ਵਰਨਮਾਇਨ ਲਾਲ ਦਵਾਰਾ ਉਮਰਬੁਰਾ ਮੰਦਿਰ ਚ ਮੈਂ ਪ੍ਰਧਾਨ ਆ ਜੀ ਉਥੋਂ ਦਾ ਮੁਖ ਸੇਵਾਦਾਰ ਮੈਂ ਕਿਤੇ ਬਾਹਰ ਗਿਆ ਸੀ ਮੇਰੇ ਮਗਰੋਂ ਮੰਕੀ ਮੰਦਿਰ ਦੇ ਵਿੱਚ ਚੋਰੀ ਹੋਈ ਆ ਠੀਕ ਆ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੀ ਅੰਦਰ ਉਹ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ ਡੀਵੀਆਰ ਵੀ ਹੀ ਮੰਦਿਰ ਚ ਉਹ ਵੀ ਲੈ ਗਏ ਨੇ ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਜੀ ਦਿলোਧਨਵਾਦ ਕਰਦੇ ਆ ਕਿ ਉਹਨਾਂ ਨੇ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਆ ਸੀਐਸਟਾਫ ਵਾਲੇ ਵੀ ਆਏ ਸੀ ਐਸਐਸਪੀ ਸਾਹਿਬ ਵੱਲੋਂ ਵੀ ਬਹੁਤ ਧੰਨਵਾਦ ਦਿਆਂ ਕਿ ਉਹਨਾਂ ਨੇ ਵੀ ਬੜਾ ਭਰਾਲਾ ਕੀਤਾ ਆ ਇਹਦੇ ਵਿੱਚ ਹਾਂਜੀ ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾ ਕਹੋਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਮਨ ਸਟੇਟ ਅਰਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਰਿਮਾਂਡ ਲਿਆ ਹੈ ਉਨੋਂ ਉਹ ਅੱਗੋਂ ਮੱਕੀ ਥੋੜੀ ਬੋਤੀ ਹਰੇ ਰਿਕਵਰੀ ਕਰਦੇ ਵੇ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਉਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ ਕੀ ਨਹੀਂ ਹੋਇਆ ਕਲੀਆਂ ਕਾਂ ਸੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਇੱਕ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸ਼ੂਲ ਵੀ ਮਾਤਾ ਦਾ ਲਾ ਕੇ ਬਾਹਰ ਸੁੱਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸ਼ੂਲ ਡਿੰਗਾ ਕੀਤਾ ਗਿਆ ਆ ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਆ ਮੰਦਰ ਦੇ ਅੰਦਰ ਹੀ ਆ ਉਹ ਗੋਲ ਉਹ ਵੀ ਤੋੜੀ ਗਈ ਆ ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘਰ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਇਆ 70-80 ਹਜ਼ਾਰ ਨਿਕਲਦਾ ਸੀ 60-70 ਹਜ਼ਾਰ ਰੁਪਇਆ ਸਾਡੇ ਮਗੀ ਮੰਦਰ 'ਚੋਂ ਆ ਜਾਂਦਾ ਸੀ ਤੇ ਬਾਕੀ ਸ਼ਿੰਗਾਰ ਦਾ ਸਮਾਨ ਹੈ ਮਾਤਾ ਦਾ ਬਾਕੀ ਹੋਰ ਵੀ ਇੱਕ ਦੋ ਆਟਮ ਹੈ ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਭਈ ਮੰਦਰ 'ਚ ਕਿ ਕੀ ਕੀ ਗਿਆਪ ਹੋਇਆ ਉਹ ਸਾਰਾ ਹੀ ਆਪਣਾ ਅਰਮਨ ਸਟੇਟ 'ਚੋਂ ਕੀ ਇੰਚਾਰਜ ਸਾਹਿਬ ਨੂੰ ਦੱਸ ਦਿੱਤਾ ਹੈ ਬਾਕੀ ਉਹਨਾਂ ਦੇ ਹੁਣ ਭਰੋਸਾ ਹੈ ਪੂਰਾ ਕਿ ਜੇ ਉਹ 3 ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਤੇ ਸਾਡਾ ਪਿਆ ਹੈ ਵੀ ਰਿਕਵਰ ਮੰਦਰ ਦਾ ਸ਼ਰਦਾ ਦੇ ਨਾਲ ਲੋਕਾਂ ਨੇ ਪਿਆ ਚੜਾਇਆ ਉਹ ਮੰਦਰ ਦੇ ਵਿੱਚ ਹੀ ਲੱਗਦਾ ਆ ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਨਹੀਂ ਬਖਸ਼ਦੇ ਤਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ ਬਾਕੀ ਇੱਕ ਸਮਝੋ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਪਰ ਇਹ ਬੜੀ ਮੰਦ ਮੰਦਭਾਗੀ ਮਗੀ ਘਟਨਾ ਹੈ ਇਹ ਕ ਇਹ ਹੋਣਾ ਨਹੀਂ ਚਾਹੀਦਾ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਕਰਦੇ ਆ ਕਿ ਥੋੜਾ ਜਿਹਾ ਰਹਾ ਨੂੰ ਸ਼ਕਤੀ ਵਧਾਈ ਜਾਏ। ਉਹ ਤਿੰਨ ਦਿਨ ਪਹਿਲਾਂ ਸ੍ਰੀ ਬਾਬਾ ਲਾਲ ਦੇਵ ਜੀ ਮੰਦਰ ਆ ਉਮਰਪੁਰੇ ਚੌਂਕ ਦੇ ਲਾਗੇ। ਉੱਥੇ ਚੋਰੀ ਹੋਈ ਸੀ ਗੋਲਕਾਂ ਦੀ। ਉਹ ਸੀਐਸਟਾਫ ਦੇ ਮਤਦ ਨਾਲ ਹਾਂ ਉਹ ਬੰਦੇ ਟੈਸਟ ਕਰ ਲਏ ਆ। ਤੇ ਮੈਥੀ ਤਤੀਜ ਜਾਰੀ ਹੈ। ਉਹ ਹੁਣ ਦਾ ਮੈਡੀਕਲ ਟੈਸਟ ਤੇ ਗਏ ਕਰਾਉਣ ਵਾਸਤੇ ਗਏ ਉਹ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ। ਤੇ ਟੈਸਟ ਕੋਰਡ ਉਨਤੇ ਤੇ ਇਹ ਤੇ ਹੁਣ ਟੈਸਟ ਕੋਰਡ ਉਨਤੇ ਪਤਾ ਲੱਗੇਗਾ ਜੀ ਮੈਡੀਕਲ ਕਰਾਉਣ ਵਾਸਤੇ ਗਏ ਆ ਉਨਤੇ ਪਤਾ ਲੱਗੇ ਬਾਅਦ ਹੀ ਗਲਤ ਕਿੰਨੇ ਬੰਦੇ ਦੋ ਬੰਦੇ ਕੀ ਕਰਨੇ ਕੀਆ ਇਹ ਜੇ ਮੈਂ ਰੈਸਟ ਕੀਤਾ ਕੋਰਚ ਮਾਰ ਜੋ ਦਾਲ ਚ ਪੇਸ਼ ਕਰਾਂਗੇ ਤੇ ਤੋਂ ਬਾਅਦ